ਆਇਆ ਹੁਣ ਮੈਂ ਧਰੂਗਾ, ਹਟ ਜਾ, ਇਹ ਛਾਲਾਂ ਮਾਰ ਹੁਣ, ਐ ਹੁਣ ਧਰੂਗਾ। ਲੈ ਚੁੰਝਾਂ ਮਾਰ, ਦੇਖ ਦੇਖ ਦੇਖ, ਲੱਸਣ ਦਾ ਬਹੁਤ ਕਰਦੇ ਹੁਣ ਇਹ। ਇਹ ਹੁਣ ਐ ਕਿਵੇਂ ਧਰੂ ਮੈਂ ਖਾਵਾਂ। ਆ ਵੀ ਆ ਗਈ, ਖਾਏਂਗੀ? ਇੰਨੇ ਆਪਾਂ ਕਰਦੇ ਆ ਆਪਣਾ ਕੰਮ। ਓ ਤੇਰੀ, ਓ ਤੇਰੀ, ਉੜਦੀਆਂ ਨੇ ਹੁਣ ਤਾਂ ਪੂਰੀਆਂ ਉੜਦੀਆਂ। ਜੱਟ ਪੂਰਾ ਕਾਇਮ ਹੈ। Hello guys, welcome to back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਬਾਬਾ ਟਾਈਮ ਸਾਢੇ ਪੰਜ ਹੋ ਗਿਆ ਆਥਣ ਦੇ, ਤੇ ਵਲੌਗ ਯਾਰ ਹੁਣ ਸ਼ੂਟ ਕਰਦੇ ਆ। ਤੇ ਅੱਜ ਤੁਹਾਨੂੰ ਨਾ ਬਾਹਲੀ ਘੈਂਟ ਡਾਈਟ ਦੱਸਦਾ ਯਾਰ, ਜਿਹੜੀ ਆਪਣੇ ਚੂਚਿਆਂ ਤੇ ਮੁਰਗੀਆਂ ਖਾਤਰ ਬਹੁਤ ਜ਼ਿਆਦਾ ਵਧੀਆ ਗਈ, ਅੰਦਰ ਪੂਰੀ ਠੰਡ ਪਾਊਗੀ ਇਹ ਡਾਈਟ। ਤੇ ਪੂਰਾ ਮੈਂ ਕਹਿੰਦਾ ਕੰਮ ਓਕੇ ਆ। ਤੁਹਾਨੂੰ ਮੈਂ ਦਿਖਾਉਣਾਗਾ ਡਾਈਟ ਪੂਰੇ ਤੁਹਾਡੇ ਸਾਹਮਣੇ ਬਣਾਵਾਂਗੇ, ਠੀਕ ਹੈ ਜੀ। ਜਮਾਂ ਸਿੰਪਲ ਡਾਈਟ ਆ ਯਾਰ, ਇਹ ਪਾਇਆ ਕਰੋ ਤੁਸੀਂ ਗਰਮੀਆਂ 'ਚ, ਤੇ ਗਰਮੀ ਨਹੀਂ ਯਾਰ ਮੁਰਗੀ ਦੇ ਅੰਦਰ ਪੈਂਦੀ ਹੈਗੀ, ਨਾ ਮੁਰਗੇ ਦੇ ਅੰਦਰ, ਠੀਕ ਹੈ। ਤੇ ਚਲੋ ਫਿਰ ਤੁਹਾਨੂੰ ਮੈਂ ਡਾਈਟ ਦਿਖਾਉਣਾਗਾ। ਆਪਾਂ ਬੱਚੇ ਪਹਿਲਾਂ ਜਿਹੜੇ ਆ ਬਾਹਰੇ ਕੱਢਦੇ ਆ ਜਾਨਵਰ, ਤੇ ਚਲੋ ਪਤਾ ਇੱਧਰ ਦੇਖੋ, ਆਹ ਖਾਈ ਜਾਂਦੀਆਂ ਨੇ, ਦੇਖੋ ਲੱਗੀਆਂ ਪਈਆਂ ਇੱਧਰ, ਥੋੜੀ ਛੱਡੀਆਂ ਸਿੱਧਾ ਭੱਜ ਕੇ ਇੱਧਰ ਆ ਗਈਆਂ। ਤੇ ਉਧਰ ਰੂੜੀ ਤੇ ਖਾਈ ਜਾਂਦੀਆਂ ਨੇ ਜੀ ਆਪਣੇ ਸੁੰਡ ਸੰਡ ਜਿਹੜਾ ਕੁਛ ਵੀ ਮਿਲਦਾ ਉਹੀ ਚੱਬੀ ਜਾਂਦੀਆਂ ਨੇ ਨਾ, ਪਾਰ ਹੀ ਆ ਕੰਮ ਇਹਨਾਂ ਦੇ ਤਾਂ। ਤੇ ਇੱਧਰ ਛੋਟੀਆਂ ਲੱਗੀਆਂ ਵੀਆਂ ਹਨ ਹਰੇ, ਤੇ ਆਏਂ ਆਏਂ ਸਭ ਤਾਂ ਹੀ ਖੰਘਾ ਜੂਦਾ, ਉਹ ਨੰਗਾਗਾ ਬਾਹਲੀਆਂ ਤੇਜ਼ ਇਹਦਾ। ਇਹਨਾਂ ਨੂੰ ਆਏਂ ਖਾ ਲਾਂ ਦੋ। ਤੇ ਡਾਈਟ ਯਾਰ ਇਹਨਾਂ ਦੀ ਹੁਣ ਆਪਾਂ ਬਣਾਉਣੇ ਆ, ਠੀਕ ਆ। ਡਾਈਟ ਆਪਾਂ ਬਣਾਉਣਾ ਇਹਨਾਂ ਦੀ ਯਾਰ, ਜਮਾਂ ਸਿੰਪਲ ਆ ਡਾਈਟ, ਠੀਕ ਆ, ਬਾਹਲੀ ਵਧੀਆ ਨਾਲੇ ਯਾਰ, ਪਾਇਆ ਕਰੋ ਮੰਨੋਗੇ ਤੁਸੀਂ, ਠੀਕ ਆ। ਦੇਖੋ ਇਹਨੂੰ ਫਿਰ ਲਾਣ ਦੋ ਇੰਨੇ ਪੂਰਾ, ਇੰਨੇ ਆਪਾਂ ਕਰਦੇ ਆ ਆਪਣਾ ਕੰਮ। ਓ ਤੇਰੀ, ਓ ਤੇਰੀ, ਉੜਦੀਆਂ ਨੇ ਹੁਣ ਤਾਂ ਪੂਰੀਆਂ ਉੜਦੀਆਂ। ਲੋ ਬਾਬਿਓ ਡਾਈਟ ਸ਼ੁਰੂ ਕਰ ਲਈਏ ਆਪਾਂ, ਠੀਕ ਹੈ ਜੀ। ਆਪਾਂ ਨੂੰ ਪਹਿਲਾਂ ਚਾਹੀਦਾ ਗਾ ਜੀ ਰੋਟੀਆਂ, ਠੀਕ ਹੈ। ਆਪਾਂ ਨੂੰ ਰੋਟੀਆਂ ਚਾਹੀਦੀਆਂ ਨੇ ਜੀ ਪਹਿਲਾਂ ਸਾਰਿਆਂ ਨੂੰ, ਚਾਹੇ ਬੇਹੀਆਂ ਰੋਟੀਆਂ ਹੋਣ, ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਵੀ ਬੇਹੀਆਂ ਰੋਟੀਆਂ ਹੀ ਪਾਵਾਂਗੇ ਬਚੀਆਂ ਹੋਈਆਂ, ਠੀਕ ਹੈ। ਜਿਵੇਂ ਘਰ ਦੀਆਂ ਬਚ ਜਾਂਦੀਆਂ ਰੋਟੀਆਂ ਕੁਝ, ਆਪਦੇ ਜਾਨਵਰਾਂ ਦੇ ਹਿਸਾਬ ਨਾਲ ਲੈ ਲਓ ਵੀ ਰੋਟੀਆਂ। ਆਪਾਂ ਤਿੰਨ ਚਾਰ ਰੋਟੀਆਂ ਲੈ ਲਈਆਂ, ਤੇ ਇਹਨਾਂ ਨੂੰ ਆਪਾਂ ਜਮਾਂ ਬਰੀਕ ਬਰੀਕ ਚੂਰਾਂਗੇ, ਠੀਕ ਹੈ। ਤੇ ਜਮਾਂ ਬਰੀਕ ਬਰੀਕ ਚੂਰਾਂਗੇ ਆਪਾਂ। ਆਪਾਂ ਜਮਾਂ ਚੂਰ ਲਈਆਂ, ਠੀਕ ਹੈ। ਹਜੇ ਤਾਂ ਇਹ ਮੋਟੀਆਂ ਨੇ, ਆਪਾਂ ਇਹਦੇ 'ਚ ਇੱਕ ਚੀਜ਼ ਹੋਰ ਐਡ ਕਰਾਂਗੇ, ਆਪਾਂ ਬਾਬਾ ਲੱਸੀ ਐਡ ਕਰਾਂਗੇ, ਠੀਕ ਹੈ ਜੀ। ਲੱਸੀ ਬਈ ਯਾਰ ਤੁਸੀਂ ਐਂ ਕਰਿਆ ਕਰੋ, ਥੋੜ੍ਹੀ ਦਹੀਂ ਲੈ ਲਿਆ ਕਰੋ, ਠੀਕ ਹੈ। ਦਹੀਂ 'ਚ ਪਾਣੀ ਪਾ ਦਿਆ ਕਰੋ, ਠੀਕ ਹੈ, ਜਾਂ ਦੁੱਧ ਦੀ ਬਣਾ ਲਿਆ ਕਰੋ ਲੱਸੀ, ਕੱਚੀ ਲੱਸੀ ਜਿਹਨੂੰ ਕਹਿ ਦਿੰਦੇ ਆ, ਠੀਕ ਹੈ। ਤੇ ਇਹ ਵੀ ਚੱਲ ਜੂਗੀ। ਤੇ ਆਪਾਂ ਇਹਦੇ ਵਿੱਚ ਲੱਸੀ ਐਡ ਕਰਾਂਗੇ ਹੁਣ, ਤੇ ਆਪਾਂ ਇਹਦੇ ਵਿੱਚ ਲੱਸੀ ਪਾ ਦਿੰਦੇ ਹਾਂ, ਥੋੜ੍ਹੀ ਜਿਹੀ ਲੱਸੀ ਪਾ ਦਿਓ ਪਹਿਲਾਂ, ਉੱਪਰ ਉੱਪਰ ਥੋੜ੍ਹੀ ਲੱਸੀ ਪਾ ਦਿਓ। ਇਹ ਤੋਂ ਬਾਅਦ ਪਹਿਲਾਂ ਇਹਨੂੰ ਕੁੱਟ ਲਓ ਸਮਾਰ ਕੇ, ਤੇ ਬਾਹਲੀ ਵੀ ਨਾ ਪਾਇਓ ਯਾਰ। ਤੇ ਇਹਨੂੰ ਹੁਣ ਜਮਾਂ ਯਾਰ ਕੁੱਟੀ ਜਾਊ ਇਸ ਤੋਂ ਬਾਅਦ।
ਇਹਦੇ ਨਾਲ ਲੱਸੀ ਯਾਰ ਬਈ ਠੰਡੀ ਹੁੰਦੀ ਯਾਰ, ਲੱਸੀ ਠੰਡੀ ਹੁੰਦੀ ਆ, ਠੀਕ ਹੈ। ਇਹਨਾਂ ਦੇ ਜਿਹੜਾ ਮਿਹਦੇ 'ਚ ਬਈ ਗਰਮੈਸ਼ ਨਹੀਂ ਪੈਂਦੀ ਹੈਗੀ। ਆਪਣੇ ਜਿਹੇ ਕੁੱਕੜ ਹੋ ਗਏ ਬਾਜੀ ਵਾਲੇ, ਠੀਕ ਹੈ, ਆਪਾਂ ਤਾਂ ਮੁਰਗਿਆਂ ਨੇ, ਆਪਾਂ ਤਾਂ ਇਹਨਾਂ ਨੂੰ ਜਮਾਂ ਸਿੰਪਲ ਪਾਵਾਂਗੇ। ਜਾਂ ਕੁੱਕੜ ਹੋ ਗਏ, ਉਹਦੇ ਵਿੱਚ ਲੱਸੀ ਦੇ ਵਿੱਚ ਜਿਵੇਂ ਰੋਟੀਆਂ ਨੇ, ਇਹਦੇ ਬਦਾਮ ਬਦੂਮ ਕੁੱਟ ਕੇ ਪਾ ਦਿਓ, ਹੈ ਨਾ, ਛੋਲੇ ਛਾਲੇ ਹੋ ਗਏ ਕੁੱਟ ਕੇ ਪਾ ਦਿਓ। ਅਤੇ ਆਪਾਂ ਤਾਂ ਹੁਣ ਮੁਰਗਿਆਂ ਨੇ ਤਾਂ ਛੋਟੇ, ਆਪਾਂ ਨੂੰ ਇਹਨੂੰ ਹਜੇ ਬਦਾਮ ਬਦੂਮ ਤਾਂ ਪਾਉਂਦੇ ਨਹੀਂ, ਕਿਉਂਕਿ ਇਹ ਤਾਂ ਦੇਸੀ ਆ ਯਾਰ। ਜਿਹੜੇ ਵੀਰਾਂ ਦੇ ਅਸੀਲ ਆ ਅਤੇ ਉਹ ਇਹ ਚੀਜ਼ ਕਰਦੇ ਆ, ਉਹ ਇਹਦੇ ਵਿੱਚ ਬਦਾਮ ਬਦੂਮ ਪਾ ਦਿੰਦੇ ਹੁੰਦੇ ਆ, ਠੀਕ ਹੈ। ਅਤੇ ਬਹੁਤ ਵਧੀਆ ਚੀਜ਼ ਆ। ਦੇਖੋ ਹੁਣ ਜਿਵੇਂ ਆਪਾਂ ਗਿੱਲੀ ਕਰ ਲਈ ਜਮਾਂ ਯਾਰ, ਐਂ ਬਣ ਜਾਂਦਾ ਇਹਦਾ ਪੀਚਰਾ ਬਣ ਜਾਂਦਾ ਰੋਟੀਆਂ ਦਾ, ਜਮਾਂ ਘੁਲ ਜਾਂਦੀ ਹੈ ਨਾਲ ਹੀ। ਅਤੇ ਦੇਖਿਓ ਇਹ ਪੂਰੀ ਵਧੀਆ ਖਾਣਗੇ, ਨਾਲੇ ਗਰਮੀ ਨਹੀਂ ਪੈਂਦੀ ਯਾਰ, ਜਾਨਵਰ ਹੌਂਕੀ ਜਾਂਦਾ ਰਹਿੰਦਾ ਹੈ ਨਾ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਯਾਰ ਐਤਕੀ। ਗਰਮੀ ਦੇ ਤਾਂ ਯਾਰ ਬਈ ਆਪਣੇ ਵੱਟ ਕੱਢਤੇ ਯਾਰ ਹੈ ਨਾ ਪੂਰੇ। ਹੋਰ ਲਾਈਟ ਵੀ ਭੱਜ ਜਾਂਦੀ ਹੈ ਹੁਣ ਤਾਂ ਕਣਕਾਂ ਕਰਕੇ। ਅਤੇ ਜਿਹੜੇ ਵੀਰ ਯਾਰ ਇੰਨੀ ਜਿਹੜੇ ਵੀਰ ਯਾਰ ਇੰਨੀ ਸਪੋਰਟ ਕਰ ਰਿਹਾ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਯਾਰ ਸਾਰਿਆਂ ਦਾ, ਹੈ ਨਾ। ਉਹ ਜੀ ਆਪਣਾ ਹੋ ਗਈ ਹੁਣ ਤਿਆਰੀ ਹੋ ਗਈ ਇਹਦੀ, ਅਤੇ ਹੁਣ ਆਪਾਂ ਪਾਉਣੇ ਆ। ਜਮਾਂ ਘੈਂਟ ਕੰਮ ਹੋ ਗਿਆ ਇਹਦਾ ਤਾਂ। ਆਪਣੇ ਹੁਣ ਤਿਆਰ ਹੋ ਗਈ ਹੈ ਜੀ, ਅਤੇ ਹੁਣ ਆਪਾਂ ਇਹਨਾਂ ਨੂੰ ਧਰਦੇ ਹਾਂ। ਦੇਖੋ ਆਹ ਆ ਗਿਆ, ਲੈ ਇਹਨੂੰ ਆਇਆ ਹੁਣ ਮੈਂ ਧਰੂਗਾ, ਹਟ ਜਾ, ਇਹ ਛਾਲਾਂ ਮਾਰ, ਇਹਨੂੰ ਐ ਹੁਣ ਧਰੂਗਾ, ਲੈ ਚੁੰਝਾਂ ਮਾਰ, ਦੇਖ ਦੇਖ ਦੇਖ, ਨੱਸਣ ਦਾ ਬਹੁਤ ਕਰਦੇ ਹੁਣ ਇਹ। ਇਹ ਹੁਣ ਐ ਕਿਵੇਂ ਧਰੂ ਮੈਂ ਖਾਵਾਂ। ਆ ਵੀ ਆ ਗਈ, ਖਾਏਂਗੀ ਹੈਂ? ਆ ਲੈ ਆ ਲੈ। ਲਓ ਜੀ ਆ ਵੀ ਆ ਗਈ ਕਿੱਡੀ, ਆ ਲੱਗ ਗਈਆਂ ਖਾਣਾ। ਬਹੁਤ ਯਾਰ ਬਈ ਬਹੁਤ ਜ਼ਿਆਦਾ ਵਧੀਆ ਚੀਜ਼ ਹੈ, ਠੀਕ ਆ। ਸਾਰੇ ਜਾਣੇ ਪਾਇਆ ਕਰੋ, ਬੜੀ ਵਧੀਆ ਚੀਜ਼ ਆ। ਹੁਣ ਮੈਂ ਉਹਨਾਂ ਨੂੰ ਵੀ ਲਿਆਉਣਾ, ਉਹ ਉੱਧਰ ਫਿਰਦੀਆਂ ਨੇ, ਖਾ ਲੈਣਗੀਆਂ ਇਹ ਵੀ। ਨਹੀਂ ਇੱਧਰ ਰੱਖਿਓ, ਐਂ ਜਾਨਵਰ ਬਹੁਤ ਖੁਸ਼ ਆ ਯਾਰ ਤੂੜੀ ਚੋਂ ਐਂ ਭਾਲ ਭਾਲ ਕੇ ਸੁੰਡ ਸੁੰਡ ਜਿਹੜਾ ਕੁਛ ਹੁੰਦਾ ਪ੍ਰੋਟੀਨ ਇਹਨਾਂ ਦਾ। ਤਾਂ ਮਾਰ ਮਾਰ ਪੈਰ ਕਿਵੇਂ ਲੱਭ ਰਿਹਾ, ਉਹ ਲੱਗ ਰਿਹਾ ਹੁਣ ਉੱਧਰ, ਉਹ ਖਾਈ ਜਾਂਦੇ ਆ ਬਸ। ਇਹ ਪਾਇਆ ਕਰੋ, ਬਹੁਤ ਵਧੀਆ ਚੀਜ਼ ਆ ਯਾਰ। ਆਹ ਉੱਧਰ ਦੇਖੋ ਕਿਵੇਂ ਲੱਗੇ ਪਿਆ ਸਾਰੇ ਜਣੇ, ਇੱਕ ਥਾਂ 'ਤੇ ਹੀ ਲੱਗੇ ਪਏ ਤਾਜ਼ੇ ਤਾਜ਼ੇ ਹਰੇ ਖਾਣ। ਕਰੋ ਚੈੱਕ, ਹੁਣ ਤਾਂ ਖਾਂਦੇ ਆ ਪੂਰੇ ਵਧੀਆ। ਲੋ ਵੀ ਬਾਬੇ ਮੈਨੂੰ ਲੱਗਦਾ ਕਰਤਾ ਉਹਨਾਂ ਨੇ ਹੁਣ ਖਤਮ, ਐਨ ਲੱਗੇ ਪਏ ਸੀ ਉਦੋਂ ਦੇ ਤਾਂ। ਆਹ ਤਾਂ ਖਾ ਕੇ ਬਹਿ ਗਈ ਇੱਥੇ ਪਾਥੀ ਜੇ ਟੌਰ ਨਾਲ ਟੌਰ ਨਾਲ ਬੈਠੀ ਹੈ ਟਿੱਡੀ ਜੀ। ਕਰਤਾ ਕਰ ਨਿਬੇੜਾ ਹੈ। ਲੋ ਜੀ ਕਰਤਾ ਆਪਣੇ ਸਾਰੀਆਂ ਰੋਟੀਆਂ ਦਾ ਨਿਬੇੜਾ ਇਹਨਾਂ ਨੇ। ਵਧੀਆ ਹੁਣ ਤਾਂ ਮੌਸਮ ਵੀ ਪੂਰਾ ਕੂਲ ਹੋਇਆ ਪਿਆ। ਬਾਹਰ ਤਾਂ ਕਰਤਾ ਮਿੱਟੀ ਨਿਬੇੜਾ।
ਓ ਹੋਰ ਤੁਹਾਨੂੰ ਫੀਡ ਪਾਉਣਾ ਹੁਣ ਮੈਂ ਤੁਹਾਨੂੰ ਅੰਦਰ ਤਾੜਦਾ, ਠੀਕ ਹੈ। ਇਹਨਾਂ ਨੇ ਹੁਣ ਕਰਤਾ ਪੂਰਾ ਨਿਮੇੜਾ ਇਹਨਾਂ ਨੂੰ। ਬਸ ਮੈਂ ਇਹ ਤੋਂ ਬਾਅਦ ਫੀਡ ਫੂਡ ਪਾ ਕੇ ਥੋੜੀ ਫੀਡ ਖਾਵਾਂਗੇ ਅੱਜ, ਤੇ ਪਾਣੀ ਪੂਣੀ ਧਰ ਕੇ ਓਕੇ ਡਨ ਕਰਨਾ ਕੰਮ, ਠੀਕ ਹੈ ਜੀ। ਲੋ ਜੀ ਬਾਬੇ, ਜਿਹੜੇ ਬੰਦੇ ਆਪਣੇ ਚੈਨਲ ਦੇ ਨਾਲ ਜੁੜ ਰਹੇ ਆ, ਠੀਕ ਹੈ, ਦੱਬ ਕੇ ਪਹਿਲਾਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਆਪਣੇ ਨੂੰ, ਤੇ ਘੈਂਟ ਘੈਂਟ ਕਮੈਂਟ ਕਰ ਦਿਓ। ਜੇ ਕੋਈ ਪੁੱਛਣਾ ਚਾਹੁੰਦਾ ਵੀਰ ਤਾਂ ਪੁੱਛ ਸਕਦਾ। ਚਲੋ ਠੀਕ ਹੈ ਜੱਟੋ, ਮਿਲਦੇ ਹੁਣ ਅਗਲੇ ਵਲੌਗ ਦੇ ਅੰਦਰ। ਬਾਏ, ਸਤਿ ਸ਼੍ਰੀ ਅਕਾਲ।